ਪਰ ਮਿੰਟੂ ਜੀ, ਚਲੋ ਰੋੜਨ ਵਾਲੀ ਗੱਲ ਤੇ ਸਿਸੋਦੀਆ ਸਾਹਿਬ ਕਰ ਗਏ। ਸਿਸੋਦੀਆ ਸਾਹਿਬ ਦਾ ਇੱਕ ਕਹਿ ਲਓ ਬਿਆਨ, ਇੱਕ ਕਲਿੱਪ ਇੰਨਾ ਕੁ ਜ਼ਿਆਦਾ ਚੱਲਿਆ ਹੋਇਆ, ਜਿਹਦੇ ਤੋਂ ਵੈਸੇ ਤੇ ਥੋੜ੍ਹਾ ਜਿਹਾ ਜਾਣੂ ਸੀ ਲੋਕ, ਪਰ ਹੁਣ ਤੇ ਕਹਿ ਲਓ ਕਿ ਜਮਾ ਪ੍ਰਤੱਖ ਹੀ ਹੋ ਗਿਆ ਤੇ ਹੁਣ ਪ੍ਰਮਾਣ ਨੂੰ ਪ੍ਰਤੱਖ ਦੀ ਕੋਈ ਲੋੜ ਨਹੀਂ ਹੈ।
ਹੂੰ ਹੂੰ ਹੂੰ
Saam Daam Dand Bhed ਤੇ ਲੜਾਈ ਝਗੜਾ ਤੇ ਜੋ ਕੁਛ ਮਰਜ਼ੀ ਵਿੱਚ ਜਿਹੜਾ ਨਾਲ ਲੱਗਿਆ ਹੋਇਆ, ਉਸ ਤੇ ਬਹੁਤ ਚਰਚਾ ਹੋ ਰਹੀ ਆ, ਬਹੁਤ ਚਰਚਾ ਹੋ ਰਹੀ ਹੈ। ਵਿਰੋਧੀ ਧਿਰਾਂ, ਵਿਰੋਧੀ ਜਿਹੜੇ ਆਗੂ ਨੇ, ਉਹ ਆਪਣੇ ਆਪਣੇ ਹਿਸਾਬ ਨਾਲ, ਪਰ ਲੋਕ ਵੀ ਬੜਾ ਕੁਛ ਨਿਚੋੜ ਕੱਢ ਰਹੇ ਨੇ ਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਵੇਲੇ ਕੀ ਹੋ ਸਕਦਾ ਹੈ।
ਨਹੀਂ, ਦੇਖੋ, ਪਹਿਲੀ ਗੱਲ ਤੇ ਇਹ ਆ ਕਿ ਸਿਸੋਦੀਆ, ਮੇਰੇ ਖਿਆਲ ਦੇ ਨਾਲ ਸਿਸੋਦੀਆ ਤਾਂ ਇਦਾਂ ਕਿ ਸਿਸੋਦੀਆ ਸਿਸੋਦੀਆ ਨਹੀਂ, ਹੁਣ ਦੋ ਦੀਆ ਇਹਨੇ ਤਾਂ ਪਾਰਟੀ ਨੂੰ ਧੋਤਾ।
ਹੂੰ ਬਿਲਕੁਲ।
Manish Sisodia ਨੇ ਐਸਾ ਬਿਆਨ ਦਿੱਤਾ ਸਰ।
ਹੂੰ
ਅੱਛਾ, ਇੱਕ ਚੀਜ਼ ਤੁਹਾਨੂੰ ਹੋਰ ਮੈਂ ਦੱਸ ਦਿੰਦਾ, ਇਹ ਇਹਨਾਂ ਦੇ ਨੇੜਲੇ ਜਾਂ ਸਮਰਥਕ ਬੰਦਿਆਂ ਨੂੰ ਪਤਾ ਹੈ ਜਾਂ ਕੁਝ ਚੁਣਿੰਦਾ ਬੰਦਿਆਂ ਨੂੰ ਪਤਾ ਹੋਏਗਾ।
ਜੀ।
ਸਭ ਤੋਂ ਵੱਡੀ ਗੱਲ ਜਿਹੜੀ ਹੈ ਹੈਰਾਨਗੀ ਦੀ, ਉਹ ਇਹ ਆ ਕਿ ਇਹਨਾਂ ਦੀ ਇਹ ਵੀਡੀਓ ਨਿਕਲ ਕਿੱਦਾਂ ਆਈ।
ਹੂੰ
ਇਹ ਤਾਂ ਕੈਮਰੇ ਕੁਮਰੇ ਸਰ, ਇਹ ਤੇ ਫੋਨ ਫਾਨ ਮਤਲਬ ਕਿ ਬੜਾ ਇਦਾਂ ਦਾ ਪਰਹੇਜ਼ ਕਰਦੇ ਨੇ।
ਅੱਛਾ, ਦੂਸਰੇ ਨੂੰ ਜਾਣ ਵੀ ਨਹੀਂ ਦਿੰਦੇ ਅੰਦਰ।
ਕਈ ਮੌਕਿਆਂ ਤੇ ਜਦੋਂ ਇਹ ਰਣਨੀਤਿਕ ਚੀਜ਼ਾਂ ਕਰਦੇ ਨੇ, ਜਿੱਦਾਂ ਅੱਗੇ ਸ਼ਾਇਦ ਪਾਠਕ ਦੀ ਆਡੀਓ ਨਿਕਲ ਆਈ ਸੀਗੀ, ਉਹ ਆਡੀਓ ਨਿਕਲੀ ਸੀ ਕਿਉਂਕਿ ਫੋਨ ਨਹੀਂ ਬਾਹਰ ਆਇਆ, ਫੋਨ ਨਹੀਂ ਚੱਲਿਆ, ਉਹ ਆਡੀਓ ਰਿਕਾਰਡਰ ਸੀ ਕਿਤੇ ਕਿਸੇ ਬੰਦੇ ਕੋਲ।
ਜੀ। ਹੂੰ ਜੀ।
ਤਾਂ ਮਤਲਬ ਇਹ ਆ ਕਿ ਮੇਰੇ ਵਾਸਤੇ ਹੈਰਾਨਗੀ ਦਾ ਵਿਸ਼ਾ ਸੀਗਾ ਕਿ ਸਿਸੋਦੀਆ ਐਡੀ ਵੱਡੀ ਗੱਲ ਕਰ ਰਿਹਾ ਹੈ ਰਣਨੀਤਿਕ ਤੌਰ ਤੇ, ਤੇ ਕੈਮਰੇ ਚੱਲ ਰਹੇ ਆ।
ਹੂੰ
ਇਹ ਕਹਿ ਲਓ ਕਿ ਉਹ ਆਂਹਦੇ ਹੁੰਦੇ ਨਾ, ਨਾ ਘਸੁੰਨ ਮਾਰਦਾ ਤੇ ਨਾ ਲੱਤ ਮਾਰਦਾ, ਜਦੋਂ ਮਾਰਨੇ ਤੇ ਆਉਂਦਾ ਤੇ ਫਿਰ ਮੱਤ ਮਾਰਦਾ।
ਹੂੰ ਜੀ ਜੀ ਜੀ।
ਬੰਦੇ ਨੂੰ ਜਦੋਂ ਉਹਨੇ ਮਾਰਨਾ ਹੋਵੇ ਨਾ, ਤਾਂ ਫਿਰ ਕਹਿ ਲਓ ਕਿ ਭਾਈ ਮੱਤ ਮਾਰ ਦਿੰਦਾ। ਇਹਨਾਂ ਦੀ ਮੱਤ ਵੱਜੀ ਤੇ ਉਸ ਤੋਂ ਬਾਅਦ ਆਇਆ।
ਹੂੰ
ਹੈਰਾਨਗੀ ਮੈਨੂੰ ਇਸ ਕਰਕੇ ਨਹੀਂ ਹੈ ਸਿਸੋਦੀਆ ਦੀ, ਕਿਉਂਕਿ ਦੇਖੋ ਮੈਂ ਤੁਹਾਨੂੰ ਬੈਕਗ੍ਰਾਉਂਡ 'ਚ ਲੈ ਚੱਲਦਾ ਥੋੜਾ ਜਿਹਾ।
ਜੀ।
ਇਹ ਉਹ ਲੋਕ ਨੇ, ਸਾਡੇ ਲੋਕ ਪਤਾ ਕੀ ਆ ਕਿ ਵੀ ਠੀਕ ਆ, ਹੁਣ ਮੈਂ ਉਹਨਾਂ ਵਾਸਤੇ ਕੀ ਸ਼ਬਦ ਇਸਤੇਮਾਲ ਕਰਾਂ, ਬਹੁਤ ਲੇਟ ਸਮਝਦੇ ਨੇ, ਨਿਚੋੜੇ ਆ।
ਹੂੰ
ਪਰ ਇਹ ਉਹ ਲੋਕ ਨੇ ਜਿਨ੍ਹਾਂ ਨੇ ਤੁਸੀਂ ਵੇਖਿਆ ਹੋਣਾ ਕਿ ਜਿਹੜੀ ਰਾਜਨੀਤੀ ਕੀਤੀ ਆ ਭਾਰਤ ਦੀ, ਉਸ ਰਾਜਨੀਤੀ ਦੀ ਤਸਵੀਰ ਬਦਲੀ ਆ। ਹੁਣ ਕਹਿ ਕੀ ਰਹੇ ਆ ਸਿਸੋਦੀਆ? Saam Daam Dand Bhed, ਝੂਠ ਸੱਚ, ਲੜਾਈ ਪੜਾਈ, ਜੋ ਵੀ ਕਰਨਾ ਪਵੇ ਸਤਾਈ ਜਿੱਤਣਾ।
ਹੂੰ
ਸਰ ਇਹ ਤੇ ਬਹੁਤ ਪਹਿਲਾਂ ਤੋਂ ਕਰਦੇ ਆ ਰਹੇ ਆ। ਇਹਨਾਂ ਨੇ ਬੱਚਿਆਂ ਦੀਆਂ ਸਹੁੰਆਂ ਚੁੱਕੀਆਂ ਸੱਤਾ ਵਾਸਤੇ।
ਹੂੰ ਜੀ।
ਉਸ ਤੋਂ ਵੀ ਪਿੱਛੇ ਚਲੇ ਜਾਓ, ਅਜੀਤ ਡੋਵਾਲ ਜਾਣਦੇ ਹੋ, ਐਨ ਐਸ ਏ ਅਜੀਤ ਡੋਵਾਲ ਦਾ ਇੱਕ ਮਿਸ਼ਨ ਸੀਗਾ ਪਾਕਿਸਤਾਨ 'ਚ, ਠੀਕ ਹੈ, ਮਿਸ਼ਨ ਸੀ ਤੇ ਐਨ ਮੌਕੇ ਤੇ ਉਦੋਂ ਸਰਕਾਰ ਸੀਗੀ ਮਨਮੋਹਨ ਸਿੰਘ ਦੀ।
ਬਿਲਕੁਲ। ਹੂੰ ਜੀ।
ਉਹ ਮਿਸ਼ਨ ਜਿਹੜਾ ਹੈ ਮਤਲਬ ਕਿ ਰੋਕਣਾ ਪਿਆ ਕੋਈ ਗੱਲਬਾਤ ਹੋ ਗਈ। ਉਸ ਤੋਂ ਬਾਅਦ ਡੋਵਾਲ ਦੀ ਬਹੁਤ ਕਲਾਸ ਲੱਗੀ ਸੀਗੀ ਸਭ, ਠੀਕ ਹੈ ਜੀ।
ਹੂੰ।
ਡੋਵਾਲ ਕਿਸੇ ਵੀ ਕੀਮਤ ਤੇ ਰੋਕਣਾ ਨਹੀਂ ਸੀ ਚਾਹੁੰਦਾ। ਡੋਵਾਲ ਨੂੰ ਜਿਹੜੀ ਉਹ ਸਹਿਣੀ ਪਈ ਗੱਲ, ਇਹ ਬਹੁਤ ਵੱਡੀ ਗੱਲ ਕਹਿਣ ਜਾ ਰਿਹਾ ਮੈਂ ਤੁਹਾਨੂੰ, ਹੁਣ ਕਹਾਣੀਆਂ ਦੇਖਿਓ ਕਿੱਦਾਂ ਜੁੜਦੀਆਂ ਨੇ, ਹੈਂ, ਕੁੱਤੀ ਕਪਾਹ ਚੋਂ ਨਿਕਲ ਜਾਣੀ ਆ।
ਜੀ। ਹੂੰ।
ਡੋਵਾਲ ਨੇ ਉਸ ਚੀਜ਼ ਨੂੰ ਮਨ ਦੀ ਵਿਉ ਬਣਾ ਲਿਆ ਤੇ ਫਿਰ ਵਿਵੇਕਾਨੰਦ ਫਾਊਂਡੇਸ਼ਨ ਦੇ ਜ਼ਰੀਏ ਉਹ ਰਾਲੇਗਨ ਸਿੱਧੀ ਤੋਂ ਚੁੱਕ ਲਿਆਂਦਾ ਅੰਨਾ, ਅੰਨਾ ਚੱਕ ਲਿਆਂਦਾ, ਉਧਰੋਂ ਇਹ ਇਕੱਠੇ ਕਰ ਲਏ।
ਹੂੰ।
ਇਹ ਇਹਨਾਂ ਦੇ ਮੰਚਾਂ ਤੇ ਪਹਿਲਾਂ ਹੀ ਜਾਂਦੇ ਸੀ ਅਰਵਿੰਦ ਕੇਜਰੀਵਾਲ ਹੋਰੀ।
ਜੀ।
ਐਸੀ ਗੇਮ ਇਹਨਾਂ ਨੇ ਖੇਡੀ, ਐਸੀ ਗੇਮ ਖੇਡੀ ਕਿ ਇੱਕ ਲੈਜੈਂਡ ਬੰਦਾ ਕਹਿ ਸਕਦੇ ਹਾਂ ਆਪਾਂ ਆਰਥਿਕ ਖੇਤਰ ਦੇ ਵਿੱਚ, ਜਿਸ ਦੀ ਇਮਾ ਅੱਜ ਤੱਕ ਮਨਮੋਹਨ ਸਿੰਘ ਦੇ ਖਿਲਾਫ ਦਸ ਸਾਲਾਂ ਦੇ ਕਾਰਜਕਾਲ 'ਚ ਬਤੌਰ ਪ੍ਰਧਾਨ ਮੰਤਰੀ ਇੱਕ ਦੁੱਕੀ ਵੀ ਇੱਕ ਦੁੱਕੀ ਵੀ ਉਹਨਾਂ ਦੀ ਹੇਰਾਫੇਰੀ ਨਹੀਂ ਸਾਬਤ ਹੋਈ, ਠੀਕ ਹੈ ਜੀ।
ਹੂੰ। ਜੀ।
ਤਾਂ ਮਤਲਬ ਇਹਨਾਂ ਨੇ ਚੁੱਕ ਕੇ ਕੀ ਕੀਤਾ ਕਿ ਉਹਦੀ ਜੜ 'ਚ ਤੇਲ ਪਾਤਾ।
ਹੂੰ।
ਇਹਨਾਂ ਨੇ ਉਸ ਵੇਲੇ ਕੀ ਫੈਲਾਇਆ? ਕੈਗ ਕੈਗ ਵਾਲਾ ਵਿਨੋਦ ਰਾਏ ਹੁੰਦਾ ਸੀ, ਸੁਣਿਓ ਗੱਲਾਂ ਬੜੀਆਂ ਤੁਹਾਡੇ ਸੁਣਨ ਵਾਲੀਆਂ ਨੇ।
ਹੂੰ ਹੂੰ।
ਵਿਨੋਦ ਰਾਏ ਕੈਗ ਦਾ ਮੁਖੀ ਹੁੰਦਾ ਸੀ। ਦੂਜੇ ਦਿਨ ਰਿਪੋਰਟ, ਤੀਜੇ ਦਿਨ ਰਿਪੋਰਟ, ਵਿਨੋਦ ਰਾਏ ਦੀਆਂ ਰਿਪੋਰਟਾਂ ਦੇ ਆਧਾਰ ਤੇ ਇਹ ਸਾਰਾ ਕੁਝ ਹੋਇਆ।
ਜੀ। ਹੂੰ।
ਆਹ ਘਪਲਾ ਹੋ ਗਿਆ ਜੀ, ਆਹ ਘਪਲਾ ਹੋ ਗਿਆ। ਵਿਨੋਦ ਰਾਏ ਦੀਆਂ ਕੈਗ ਦੀਆਂ ਰਿਪੋਰਟਾਂ ਮੁੜ ਕੇ ਦਮ ਤੋੜ ਗਈਆਂ ਜਦੋਂ ਕੇਸ ਚੱਲੇ।
ਜੀ।
ਤੇ ਕਮਾਲ ਦੀ ਗੱਲ ਇਹ ਹੋਈ ਕਿ ਉਸੇ ਵਿਨੋਦ ਰਾਏ ਨੂੰ ਇਹਨਾਂ ਨੇ ਮੋਦੀ ਸਰਕਾਰ ਬਣਦੇ ਬੈਂਕਿੰਗ ਸੈਕਟਰ ਦੇ ਵਿੱਚ ਇੱਕ ਬਹੁਤ ਵੱਡਾ ਅਹੁਦਾ ਦਿੱਤਾ।
ਹੂੰ।
ਡੋਵਾਲ, ਕੇਜਰੀਵਾਲ, ਇਹ ਅੰਨਾ, ਇਹ ਸਾਰਿਆਂ ਨੇ ਰਲ ਕੇ ਇਹਨਾਂ ਦੀ ਫੱਟੀ ਮਿਸ ਕਰਤੀ।
ਜੀ।
ਜਿਵੇਂ ਸੁਖਬੀਰ ਬਾਦਲ ਨਾਲ ਹੋਈ ਆ, ਰਾਹੁਲ ਗਾਂਧੀ ਹੋਰਾਂ ਨਾਲ ਸੇਮ ਹੋਈ, ਜਵਾਬ ਹੀ ਨਾ ਦੇ ਸਕੇ, ਰੋਕ ਹੀ ਨਾ ਸਕੇ ਕੁਝ ਚੀਜ਼ਾਂ ਨੂੰ।
ਹੂੰ। ਮੌਕਾ ਹੀ ਦਿੱਤਾ। ਹੂੰ।
ਅੱਛਾ, ਉਹ ਤੋਂ ਬਾਅਦ ਇਹਨਾਂ ਬੰਦਿਆਂ ਨੇ ਸਿਆਸਤ 'ਚ ਕਦਮ ਰੱਖਿਆ। ਸਭ ਤੋਂ ਪਹਿਲਾਂ ਇਹਨਾਂ ਨੇ ਆਪਣੀ ਦਿੱਤੀ ਜ਼ੁਬਾਨ ਤੋਂ ਮੁੱਕਰਨਾ ਸਟਾਰਟ ਕੀਤਾ। ਅਸੀਂ ਘਰ ਨਹੀਂ ਲੈਣੇ ਜੀ, ਬੰਗਲੇ ਨਹੀਂ ਲੈਣੇ, ਬਾਡੀਗਾਰਡ ਨਹੀਂ ਲੈਣੇ, ਕਾਂਗਰਸ ਨਾਲ ਨਹੀਂ ਜਾਣਾ, ਬੱਚਿਆਂ ਤੱਕ ਦੀਆਂ ਸਹੁੰਆਂ ਚੁੱਕੀਆਂ।
ਹੂੰ ਹੂੰ ਹੂੰ। ਜੀ ਜੀ।
ਵੈਗਨਰ, ਉਹ ਜਾਮਣ ਰੰਗੀ ਜੀ ਵੈਗਨਰ ਭਜਾਈ ਫਿਰਦੇ ਸਨ। ਸਰ, ਉਹੀ ਸਭ ਕੁਝ ਹੋਇਆ। ਇਹਨਾਂ ਨੇ ਪਹਿਲਾਂ ਆਪਣੀਆਂ ਦਿੱਤੀਆਂ ਜ਼ਬਾਨਾਂ ਜਿਹੜੀਆਂ ਸੀਗੀਆਂ ਨਾ, ਆਪਣੇ ਹੱਥੀਂ ਮਾਰੀਆਂ, ਠੀਕ ਹੈ ਜੀ।
ਹੂੰ। ਜੀ।
ਫਿਰ ਸਭ ਤੋਂ ਪਹਿਲੇ ਇਹ ਬੰਦੇ ਸੀਗੇ ਜਿਨ੍ਹਾਂ ਨੇ ਟਰੋਲਿੰਗ ਲਿਆਂਦੀ, ਜਿਨ੍ਹਾਂ ਨੇ ਅਕਾਊਂਟਸ ਬਣਾਏ, ਜਿਨ੍ਹਾਂ ਨੇ ਫੇਕ ਨਿਊਜ਼ ਦੇ ਨੈਰੇਟਿਵ ਸਿਰਜੇ।
ਹੂੰ। ਜੀ।
ਇਹ ਉਹ ਬੰਦੇ ਆ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਤੇ ਸਭ ਤੋਂ ਜ਼ਿਆਦਾ ਯਾਰ ਮਾਰ ਕੀਤੀ।
ਹੂੰ।
ਯੋਗਿੰਦਰ ਯਾਦਵ ਤੋਂ ਲੈ ਕੇ ਉਹ ਕਵੀ ਸਾਹਿਬ, ਸਾਰੇ ਇਹਨਾਂ ਦੇ ਯਾਰ ਸੀ, ਜਿਗਰੀ ਯਾਰ ਸੀ।
ਜੀ।
ਕੱਲਾ ਕੱਲਾ ਭੜਕਾਇਆ।
ਸਭ।
ਕਿਹੜਾ ਔਗਣ ਸੀਗਾ ਜਿਹੜਾ ਨਹੀਂ ਸੀ ਇਹਨਾਂ ਦੀ ਰਾਜਨੀਤੀ 'ਚ?
ਹੂੰ।
ਸਾਡੇ ਬੰਦਿਆਂ ਨੇ ਪੈਂਦੀ ਸੱਟੇ ਇਹਨਾਂ ਨੂੰ ਦਿੱਤੀਆਂ ਚਾਰ। ਫੇਰ ਕਹਿੰਦੇ ਕਿ ਹੋਰ ਵਧਾਉਨੇ ਆ। ਉਹ ਕਹਿੰਦੇ ਕੀ ਕਰੋਗੇ? ਕਹਿੰਦੇ ਜੀ ਵਿਰੋਧੀ ਧਿਰ ਚ ਲਿਆਉਨੇ ਆ। ਵਿਰੋਧੀ ਧਿਰ ਚ ਲੈ ਆਂਦੇ, ਫੇਰ ਵੀ ਸਵਾਦ ਨਾ ਆਇਆ, ਕਹਿੰਦੇ ਨਹੀਂ ਹੁਣ ਤੁਹਾਨੂੰ ਸੱਤਾ ਦਿੰਨੇ ਆ।
ਜੀ। ਸੱਤਾ ਦਿੰਨੇ।
ਇਹ ਸਰ, ਇਹ ਉਹਨਾਂ ਦਾ ਜਿਹੜਾ ਬਿਆਨ ਹੈ ਮੈਨੂੰ ਹੈਰਾਨ ਨਹੀਂ ਕਰਦਾ ਸਿਸੋਦੀਆ ਦਾ, ਇਹ ਤੇ ਕਰਦੇ ਰਹੇ ਨੇ
ਹੂੰ। ਪਹਿਲੇ ਦਿਨ ਪ੍ਰਤੱਖ ਹੁਣ ਹੋਇਆ, ਮੈਂ ਤਾਂ ਹੀ ਕਿਹਾ ਵੀ ਪ੍ਰਤੱਖ ਸਾਹਮਣੇ ਹੋਣਾ ਹੈ, ਪਹਿਲਾਂ ਹੋ ਰਿਹਾ ਸੀ।
ਸਰ, ਇਹ ਕਰਦੇ ਰਹੇ ਨੇ ਇਦਾਂ। ਡਿਫੇਮ ਕਿਵੇਂ ਕਰਦੇ ਨੇ ਹੁਣ ਸਰ?
ਹੂੰ।
ਤੁਸੀਂ ਮੇਰੇ ਤੋਂ ਲੈ ਕੇ ਤੁਸੀਂ ਇਹਨਾਂ ਦੇ ਵੱਡੇ ਵਿਰੋਧੀ ਧਿਰ ਦੇ ਆਗੂ ਤੱਕ ਚਲੇ ਜਾਓ, ਇਹ ਜਦੋਂ ਮਗਰ ਲੱਗਦੇ ਨੇ, ਇਹ ਕਹਿ ਲਓ ਕਿ ਪੂਰਾ ਇੱਕ ਪਲਾਨ ਤਰੀਕਾ ਹੁੰਦਾ ਕਿ ਕਿਸ ਬੰਦੇ ਨੂੰ ਇਹ ਇਹ ਤੇ ਮਤਲਬ ਕਿ ਗਰੁੱਪਾਂ 'ਚ ਪਾਉਂਦੇ ਨੇ ਕਿ ਫਲਾਣੇ ਲੀਡਰ ਦੀ ਪੋਸਟ ਥੱਲੇ ਜਾਂ ਇੱਥੇ ਇੰਨੇ ਕਮੈਂਟ ਕਰੋ, ਆਹ ਕਰੋ।
ਜੀ।
ਸਰ ਸਭ ਕੁਝ ਹੈ ਇਹਨਾਂ ਦੇ ਕੋਲ।
ਹੂੰ।
ਤਾਂ ਇਹ ਇਹਨਾਂ ਦਾ ਜਿਹੜਾ ਮਨ ਦਾ ਕਹਿ ਲਓ ਕਿ ਵਿਚਾਰ ਪ੍ਰਵਾਹ ਹੈ ਨਾ ਸਿਸੋਦੀਏ ਦਾ, ਜਾਂ ਕਹਿ ਲਓ ਕਿ ਉਹ ਰਾਜਨੀਤੀ ਦਾ ਜਿਹੜਾ ਕੀੜਾ ਜਿਹੜਾ ਆਪਾਂ ਨੂੰ ਦਿਖਦਾ ਨਹੀਂ, ਐਕਸਰੇ 'ਚ ਵੀ ਨਾ ਸ਼ਾਇਦ ਆਵੇ, ਉਹਦੇ ਵਿੱਚ ਕੀ ਆ ਉਹ ਇਹਨਾਂ ਨੇ ਦੱਸਤਾ ਕਿ ਅਸੀਂ ਤਾਂ ਐਂ ਜਿੱਤਦੇ ਹਾਂ ਜੀ।
ਜੀ। ਹੂੰ। ਹੂੰ। ਜੀ।
ਸੋ ਇਸ ਕਰਕੇ ਇਹਦੇ 'ਚ ਹੈਰਾਨਗੀ ਵਾਲੀ ਗੱਲ ਨਹੀਂ। ਹੁਣ ਜਿਹੜਾ ਬਿਆਨ ਆ ਉਹਦੇ ਨਫੇ ਨੁਕਸਾਨ ਤੇ ਆ ਜਾਊਗਾ।
ਹੂੰ।
ਮਤਲਬ ਹੈਰਾਨਗੀ ਜਿਹੜੀ ਜ਼ਿਆਦਾ ਗੱਲ ਦੀ ਆ ਕਿ ਸਾਹਮਣੇ ਮਾਨ ਸਾਹਿਬ ਬੈਠੇ ਨੇ, ਸਾਹਮਣੇ ਤਾੜੀਆਂ ਵੱਜ ਰਹੀਆਂ ਨੇ ਜੀ, Saam Daam Dand Bhed.
ਹੂੰ।
ਮੈਂ ਇਹਦੀ ਵਿਆਖਿਆ ਜੇ ਕਰਨੀ ਚਾਹਾਂ ਤੇ ਸਾਮ ਕਿਹਦੇ ਤੇ ਵਰਤੋਗੇ? Saam Daam Dand Bhed ਦਾ ਮਤਲਬ ਕੀ ਹੁੰਦਾ?
ਹੂੰ।
ਆਹੀ ਹੈ ਕਿ ਭਾਵੇਂ ਉਹਨੂੰ ਜ਼ਬਰ ਜ਼ੁਲਮ ਦਾ ਸ਼ਿਕਾਰ ਬਣਾਵੋ, ਭਾਵੇਂ ਉਹਦੀ ਮਤਲਬ ਕਿ ਭੇਤ ਲੈ ਕੇ ਉਹਦੀ ਬਦਨਾਮੀ ਕਰੋ, ਉਹਦਾ ਦਾਮ ਲਾਓ, ਠੀਕ ਹੈ ਨਾ ਜੀ, ਜਿਵੇਂ ਮਰਜ਼ੀ।
ਜੀ। ਹੂੰ। ਉਹ ਜਿਵੇਂ ਮਰਜ਼ੀ, ਜਿਵੇਂ ਮਰਜ਼ੀ।
ਮਤਲਬ ਕਿ ਯਾਰ ਇਹ ਕੈਸੀ ਰਾਜਨੀਤੀ ਦੀ ਤੁਸੀਂ ਉੱਥੇ ਇਬਾਰਤ ਲਿਖ ਰਹੇ ਹੋ ਤੇ ਤਾੜੀਆਂ ਵਜਾਉਣ ਵਾਲੇ ਕੌਣ ਨੇ?
ਹੂੰ। ਹੂੰ। ਤਾੜੀਆਂ ਵਾਸਤੇ ਹਾਮੀ ਭਰਾ ਰਹੇ ਹੈ
ਤੇ ਇਹ ਇਹ ਕਿਹਨਾਂ ਤੇ ਲਾਗੂ ਹੋਣੀ ਹੈ? ਤੁਹਾਡੇ ਭੈਣ ਭਰਾਵਾਂ ਤੇ, ਠੀਕ ਹੈ ਨਾ ਜੀ।
ਤੁਹਾਡੇ ਤੇ, ਬਿਲਕੁਲ।
ਸੋ ਗੱਲ ਇਹ ਆ ਕਿ ਝੂਠ ਸੱਚ ਦੀ ਇਹ ਇਹਨਾਂ ਨੇ ਪਹਿਲਾਂ ਵੀ ਬਹੁਤ ਵਾਰੀ ਇਹ ਅਜ਼ਮਾਇਸ਼ ਕੀਤੀ, ਇੱਥੋਂ ਤੱਕ ਐਵੇਂ ਨਹੀਂ ਪਹੁੰਚੇ, ਪਰ ਹੁਣ ਇਹ ਗੱਲ ਲੋਕਾਂ ਦੇ ਵਿੱਚ ਆ ਗਈ ਹੈ।
ਹੂੰ।
ਆਈਏ ਹੁਣ ਕਿ ਨਫਾ ਨੁਕਸਾਨ ਕੀ ਹੈ। ਸਰ ਇੱਕ ਕਾਂਗਰਸੀ ਕੋਈ ਨੇਤਾ ਹੈ, ਛੋਟੇ ਪੱਧਰ ਦਾ ਹੀ ਹੈ, ਉਹਦੀਆਂ ਲੱਤਾਂ ਤੋੜੀਆਂ ਗਈਆਂ ਨੇ ਉਹ ਚੰਨੋ ਟੋਲ ਪਲਾਜ਼ੇ ਦੇ ਲਾਗੇ, ਠੀਕ ਹੈ ਜੀ।
ਜੀ।
ਉਹਦੀ ਵੀਡੀਓ ਸ਼ਾਇਦ ਮੇਰੇ ਖਿਆਲ ਦੇ ਨਾਲ ਸੁਖਪਾਲ ਖਹਿਰਾ ਹੋਰਾਂ ਨੇ ਵੀ ਚੁੱਕੀ ਹੋਈ ਆ। ਅੱਜ ਹੀ ਉਹਨਾਂ ਨੇ ਕਹਿਣਾ ਸਟਾਰਟ ਕਰ ਦਿੱਤਾ ਕਿ ਆ ਸਿਸੋਦੀਆ ਵੱਲੋਂ ਫੈਲਾਇਆ ਜ਼ਹਿਰ ਜਿਹੜਾ ਹੈ ਉਹ ਅਸਰਕਾਰਕ ਸਿੱਧ ਹੋ ਰਿਹਾ ਹੈ, ਯਾਨੀ ਰੁਝਾਨ ਆਉਣੇ ਸ਼ੁਰੂ ਹੋ ਗਏ।
ਜੀ। ਬਿਲਕੁਲ।
ਤਾਂ ਮਤਲਬ ਉਹ ਜੋੜ ਰਹੇ ਹੈ ਇਸ ਚੀਜ਼ ਨਾਲ ਕਿ ਆਹ ਦੇਖੋ ਜੀ ਹਿੰਸਾ ਸਟਾਰਟ ਵੀ ਹੋ ਗਈ ਹੈ।
ਹੂੰ।
ਇਹ ਇਹਨਾਂ ਚੀਜ਼ਾਂ ਦਾ ਅਸਰ ਹੁੰਦਾ ਹੈ ਸਾਹਿਬ ਕਿ ਜਦੋਂ ਤੁਸੀਂ ਇਸ ਤਰ੍ਹਾਂ ਦਾ ਬਿਆਨ ਦਿਓਗੇ। ਔਰ ਪੰਜਾਬੀਆਂ ਨੂੰ ਇਹ ਗੱਲ ਜਚ ਗਈ, ਜਿਵੇਂ ਤੁਹਾਨੂੰ ਮੈਂ ਲੈਂਡ ਪੂਲਿੰਗ ਪਾਲਿਸੀ ਦੇ ਪਹਿਲੇ ਦਿਨ ਕਿਹਾ ਸੀ ਕਿ ਜੇ ਇਹਨਾਂ ਦੇ ਜ਼ਿਹਨ 'ਚ ਇਹ ਗੱਲ ਪੈ ਗਈ, ਦੇਖੋ ਪੰਜਾਬੀਆਂ ਦਾ ਪਤਾ ਕੀ ਚੱਕਰ ਆ ਕਿ ਪਿਆਰ ਨਾਲ ਤੇ ਜਿੱਦਾਂ ਕਹਿ ਲਓ ਕਿ ਜੋ ਮਰਜ਼ੀ ਕਰਾ ਲਓ ਨਾ, ਤੇ ਜੇ ਇਹਨਾਂ ਦੇ ਜਚ ਗਈ ਪਿਆਰ ਨਾਲ ਪੁਚਲਾ ਕੇ, ਮਤਲਬ ਕਿ ਥੋੜੀ ਫੂਕ ਛਕਾ ਕੇ, ਖੁਸ਼ ਕਰਕੇ, ਇਹਨਾਂ ਨੂੰ ਜੋ ਮਰਜ਼ੀ ਜਿੱਥੇ ਮਰਜ਼ੀ ਲੈ ਜਾਓ,
ਬਿਲਕੁਲ। ਹੂੰ। ਜੀ। ਹੂੰ। ਫਿਰ ਤੁਰੇ ਫਿਰਦੇ ਨਾਲ ਆਪ ਹੀ ਸਹਾਰਾ ਲਾਉਂਦੇ ਵੀ ਚਲੋ ਕੋਈ।
ਨਹੀਂ ਮਤਲਬ ਕਿ ਓਵਰਆਲ ਪੰਜਾਬੀਆਂ 'ਚ ਮੈਂ ਵੀ ਆ ਗਿਆ ਨਾ, ਵੀ ਪਿਆਰ ਨਾਲ ਜਜ਼ਬਾਤੀ ਕਰਕੇ ਭਾਵੇਂ ਮਤਲਬ ਕਿ ਛੱਡੋ ਤੁਸੀਂ ਆਹ ਤਖਤ ਛੱਡੋ, ਤਖਤੇ ਤੇ ਚੜਾ ਦਿਓ ਇਹਨਾਂ ਨੂੰ।
ਆਪਣੇ ਸੁਭਾਅ ਸੁਭਾਅ ਦੀ ਗੱਲ ਕਰਦੇ ਹਾਂ ਆਪਾਂ, ਸੁਭਾਅ। ਹੂੰ। ਜੀ।
ਪਰ ਜਿੱਥੇ ਗੱਲ ਇਹਨਾਂ ਨੂੰ ਜੱਚ ਗਈ ਨਾ ਕਿ ਯਾਰ ਇਹ ਹੁਣ ਮੈਂ ਉਹ ਕਹਿ ਨਹੀਂ ਸਕਦਾ, ਉਹ ਉਹ ਸ਼ਬਦ ਵੀ ਇੱਕ ਵਰਤ ਲਿਆ ਜਾਂਦਾ ਹੈ ਕਿ ਬਾਈ ਇਦਾਂ ਹੁਣ ਇਹਨੂੰ ਦੱਸਦੇ ਆ ਪਤਾ।
ਹੂੰ ਹੂੰ। ਹੂੰ।
ਸਰ ਜੇ ਗੱਲ ਇਸ ਤਰ੍ਹਾਂ ਚਲੇ ਗਈ, ਜੱਚ ਗਈ, ਤੇ ਮਨੀਸ਼ ਸਿਸੋਦੀਆ ਹੋਰਾਂ ਦੇ ਰੁਝਾਨ ਦੇਖੋ ਕਿਸ ਤਰ੍ਹਾਂ ਦੇ ਆਉਂਦੇ ਆਉਣ ਵਾਲੇ ਸਮੇਂ 'ਚ।
ਜੀ ਜੀ।
ਆਉਣ ਵਾਲੀਆਂ ਇਲੈਕਸ਼ਨਾਂ ਦੋ ਆਉਣ ਵਾਲੀਆਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਅਤੇ ਤਰਨ ਤਾਰਨ, ਉਧਰੋਂ ਲੈਂਡ ਪੂਲਿੰਗ ਪਾਲਿਸੀ, ਉਧਰੋਂ ਇਹ ਬਿਆਨ।
ਹੂੰ। ਜੀ।
ਇਸ ਬਿਆਨ ਦਾ ਨੁਕਸਾਨ ਹੋਏਗਾ ਇਹਨਾਂ ਨੂੰ। ਪੰਜਾਬੀਆਂ ਨੇ ਇਹਨਾਂ ਨੂੰ ਕਿਉਂ ਪਸੰਦ ਕੀਤਾ ਸੀ ਸਾਹਿਬ, ਥੋੜਾ ਯਾਦ ਕਰੋ, ਕਿਉਂਕਿ ਕਿਸੇ ਵੇਲੇ ਅਕਾਲੀ ਦਲ ਦੇ ਕੁਝ ਨੇਤਾਵਾਂ ਨੂੰ ਬੜਾ ਫਿਤੂਰ ਸੀ, ਬੰਦੇ ਨੂੰ ਬੰਦਾ ਨਹੀਂ ਸਨ ਸਮਝਦੇ।
ਹੂੰ। ਜੀ।
ਉਹਨਾਂ ਨੇ ਆਖਿਆ ਅੜ ਭੰਨ, ਇੱਕ ਤੇਰੀ ਅੜ ਭੰਨਣੀ, ਲੱਸੀ ਪੀਣ ਦਾ ਸ਼ੌਂਕ ਨਾ ਕਾਈ।
ਹੂੰ।
ਅੜ ਭੰਨਤੀ ਉਹਨਾਂ ਦੀ, ਅੜ ਭੰਨਤੀ ਜੇ।
ਜੀ ਜੀ।
ਕਹਿੰਦੇ ਵੀ ਕੋਈ ਗੱਲ ਨਹੀਂ, ਕੈਪਟਨ ਨੂੰ ਲਿਆਓ। ਕੈਪਟਨ ਹੁਰੀ ਜਦੋਂ ਆ ਗਏ ਤਾਂ ਤੁਸੀਂ ਦੇਖਿਆ ਹੀ ਹੈ ਇਹਨਾਂ ਦੇ ਕੁਝ ਲੀਡਰਾਂ ਦੇ ਰਵੱਈਏ ਕਿਸ ਤਰ੍ਹਾਂ ਦੇ ਸੀ।
ਹੂੰ ਹੂੰ।
ਉਹਨਾਂ ਨੇ ਆਖਿਆ ਕਿ ਚਲੋ ਤੁਸੀਂ ਵੀ ਲੱਗੋ ਨੁੱਕਰੇ।
ਜੀ।
ਉਹਨਾਂ ਨੂੰ ਨੁੱਕਰੇ ਲਾ ਕੇ ਇਹ ਸਿਆਸਤ ਦੇ ਨੁਕਰੇ ਘੋੜੇ ਲੈ ਆਂਦੇ।
ਜੀ।
ਠੀਕ ਹੈ ਜੀ। ਹੁਣ ਆਹ ਗੱਲਾਂ ਜਿਹੜੀਆਂ ਨੇ ਨਾ, ਉਹਨਾਂ ਨੇ ਇਹੋ ਜਿਹਾ ਅਸਰ ਦਿਖਾਉਣਾ ਕਿ ਅੱਛਾ ਬੜੇ ਚਾਂਬਲ ਕੇ ਜੇ ਲਿਆਉਣੇ ਆ ਤੁਹਾਨੂੰ ਪੂੰਝੇ।
ਹੂੰ।
ਜੇ ਇਹ ਗੱਲ ਜੱਚ ਗਈ ਤੇ ਤੁਸੀਂ ਵੇਖਿਓ ਨੁਕਸਾਨ ਹੋਏਗਾ ਇਹਨਾਂ ਦਾ ਸਿਆਸੀ ਤੌਰ ਤੇ।
ਜੀ।
ਪਰ ਕਮਾਲ ਦੀ ਗੱਲ ਆ ਕਿ ਤੁਸੀਂ ਇਸ ਚੀਜ਼ ਦਾ ਇੱਕ ਹੋਰ ਵੇਖੋ ਪੱਖ ਕਿ ਕੋਈ ਵੀ ਇਹਨਾਂ ਦਾ ਬੰਦਾ ਪੰਜਾਬ ਦੀ ਇਕਾਈ ਚੋਂ ਪੰਜਾਬੀ ਨੇਤਾ ਬੋਲ ਨਹੀਂ ਰਿਹਾ ਕਿ ਭਈ ਇਹ ਬਿਆਨ ਕਿਸ ਤਰ੍ਹਾਂ ਦਿੱਤਾ ਗਿਆ, ਇਹਦਾ ਸੰਦਰਭ ਕੀ ਸੀ, ਕੀ ਕਹਿਣਾ ਚਾਹੁੰਦੇ ਸੀ।
ਜੀ। ਹੂੰ।
ਕੋਈ ਸਫਾਈ ਨਹੀਂ, ਕੋਈ ਕੁਝ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਅਸੀਂ ਹੋਰ ਫਸ ਜਾਵਾਂਗੇ, ਇਹ ਬਿਆਨ ਹੋਰ ਲੰਬਾ ਖਿੱਚਿਆ ਜਾਊਗਾ।
ਜੀ।
ਸੋ ਮੇਰੇ ਖਿਆਲ ਦੇ ਨਾਲ ਜਾਖੜ ਸਾਹਿਬ ਨੇ ਤੇ ਚੋਣ ਕਮਿਸ਼ਨ ਨੂੰ ਪੱਤਰ ਵੀ ਲਿਖ ਦਿੱਤਾ ਕਿ ਇਹ ਜ਼ਮਾਨਤ ਤੇ ਆਏ ਹੋਏ ਆ ਵੀ ਵੇਖ ਲਓ ਕਿ ਉਲਟਾ ਹੁਣ ਉੱਤੋਂ ਫੇਰ ਹੋਰ ਚੁਆਤੀਆਂ ਲਾਈ ਜਾਂਦੇ ਆ।
ਬਿਲਕੁਲ, ਉਹ ਕਹਿੰਦੇ ਕਿ ਐਫ ਆਈ ਆਰ ਕਰੋ। ਜੀ।
ਸੋ ਬਹੁਤ ਮੇਰੇ ਖਿਆਲ ਦੇ ਨਾਲ ਮਨੀਸ਼ ਸਿਸੋਦੀਆ ਵਰਗੇ ਜਿਹੜੇ ਪੜ੍ਹੇ ਲਿਖੇ ਬੰਦੇ ਆ, ਉਹਨਾਂ ਤੋਂ ਇਸ ਤਰ੍ਹਾਂ ਦਾ ਬਿਆਨ ਜਿਹੜਾ ਹੈ ਉਹ ਤੇ ਕਿਆਸਿਆ ਹੀ ਨਹੀਂ ਜਾ ਸਕਦਾ।
ਹੂੰ। ਜੀ।
ਤੇ ਮੇਰੇ ਖਿਆਲ ਦੇ ਨਾਲ ਉਹਦਾ ਖਮਿਆਜ਼ਾ ਡੈਫੀਨਿਟਲੀ ਬਈ ਪੰਜਾਬ ਦੇ ਨੇਤਾਵਾਂ ਨੂੰ ਹੋਰ ਭੁਗਤਣਾ ਪਵੇਗਾ। ਕਿੰਨਾ ਭੁਗਤਣਾ ਪਵੇਗਾ ਉਹ ਤੋਲ ਕੇ ਨਹੀਂ ਦੱਸ ਸਕਦੇ, ਬੋਲ ਕੇ ਨਹੀਂ ਦੱਸ ਸਕਦੇ, ਪ੍ਰੈਕਟੀਕਲੀ ਜਦੋਂ ਹੋਊਗਾ ਫਿਰ ਆਪਾਂ ਕਰਾਂਗੇ ਗੱਲ।
ਜੀ। ਉਹ ਸਤਾਈ ਚ ਕਿਹੜਾ ਪਾਸਾ ਭਾਰੀ ਹੁੰਦਾ ਤੇ ਫਿਰ
ਹਾਂ, ਆ ਜਾ ਤੂਤਾਂ ਵਾਲੇ ਖੂਹ ਤੇ ਤੇ ਗੱਲਾਂ ਕਰੀਏ ਮੂੰਹ ਤੇ, ਉਹ ਗੱਲਾਂ ਮੂੰਹ ਤੇ ਚੱਲਦੀਆਂ ਰਹਿਣੀਆਂ ਨੇ ਜੀ।
ਮੂੰਹ ਤੇ। ਜੀ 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 ਬਿਲਕੁਲ ਜੀ। ਮਲੂਕ ਸਿੰਘ ਜੀ ਕਹਿ ਰਹੇ ਕਿ ਇੰਡੀਆ ਗੱਠਜੋੜ ਵੀ ਪ੍ਰੈਸ ਕਾਨਫਰੰਸ ਕਰ ਰਿਹਾ ਅੱਜ। ਪ੍ਰੈਸ ਕਾਨਫਰੰਸ ਦੀ ਗੱਲ ਵੀ ਆਪਾਂ ਕਰਦੇ ਹਾਂ, ਇਕੱਲਾ ਗੱਠਜੋੜ ਨਹੀਂ ਕਰ ਰਹੇ, ਹੋਰ ਵੀ ਕਰ ਰਹੇ ਆ।